ਕਈ ਵਾਰੀ ਅਸੀਂ ਅਣਗਹਿਲੀ ਕਰ ਜਾਂਦੇ ਹਾਂ। ਵੀਰ ਦੇ ਛੋਟੀ ਜਿਹੀ ਸੱਟ ਲੱਗੀ ਸੀ, ਪੱਤੀ ਲੱਗੀ ਸੀ ਲੱਤ ਤੇ, ਛਾਲੇ ਹੋ ਗਏ ਆ, ਪੂਰਾ ਪੱਟ ਗਲ ਗਿਆ ਤੇ ਆ ਪੂਰੀ ਲੱਤ ਗਲ ਗਈ, ਪੈਰ ਗਲ ਗਿਆ। ਇੱਕ ਮਹੀਨੇ 'ਚ ਐਸੇ ਹਾਲਾਤ ਬਣ ਗਏ ਵੀ ਪੱਟ ਕੋਲੋਂ ਲੱਤ ਵੱਢਣ ਵਾਲੇ ਹਾਲਾਤ ਬਣ ਗਏ। ਜੇ ਇਹ ਅਪਾਹਜ ਹੋ ਜਾਂਦਾ ਵੀਰ ਤਾਂ ਇਹ ਡਾਇਰੈਕਟ ਸਿੱਧਾ ਮਜ਼ਦੂਰ ਤੋਂ ਭਿਖਾਰੀ ਬਣ ਜਾਣਾ। ਦੱਸਦੀ ਸੀ ਵੀ ਮੇਰੇ ਪਾਪਾ ਹੀ ਹੈ ਕਮਾਉਣ ਵਾਲੇ, ਵੀ ਸਾਡੇ ਘਰੇ ਤਾਂ ਕੁਝ ਵੀ ਨਹੀਂ ਜੇ ਪਾਪਾ ਨੂੰ ਕੁਝ ਹੋ ਗਿਆ।
ਇਹਦਾ ਜੀ ਲੱਤ ਸੁੱਜ ਗਈ ਸੀ ਜੀ, ਲੱਤ ਸੁੱਜ ਕੇ ਜੀ ਥਾਂ ਤੋਂ ਛਾਲੇ ਨਿਕਲ ਗਏ ਨੇ, ਛਾਲੇ ਨਿਕਲ ਕੇ ਥਾਂ ਥਾਂ ਪੀਕ ਜੀ ਪੈ ਗਈ ਹੈਗੀ ਆ। ਹੁਣ 20 ਦਿਨ 21 ਦਿਨ ਹੋ ਗਏ ਘਰੇ ਲਈ ਬੈਠੇ ਆ। ਮੁਹੱਲੇ ਵਾਲੇ ਮਾੜਾ ਮੋਟਾ ਸਾਥ ਦਿੰਦੇ ਨੇ ਤਾਂ ਸਾਡਾ ਗੁਜ਼ਾਰਾ ਚੱਲਦਾ ਗਾ।
ਛੋਟੇ ਛੋਟੇ ਬੱਚੇ ਨੇ, ਬੱਚੇ ਦਾ ਪ੍ਰਸ਼ਾਸਨ ਹੀ ਥੋੜਾ ਜਿਹਾ ਧਿਆਨ ਰੱਖ ਸਕਦਾ, ਕਿਉਂ ਵਿਚਾਰੇ ਕਮਾਉਣ ਵਾਲਾ ਬੰਦਾ ਘਰੇ ਬੈਠਾ, ਔਰਤ ਕੀ ਕਮਾਵੇ ਤੇ ਬੱਚਾ ਕੀ ਕਮਾਵੇ। ਸਾਡੀ ਬੇਨਤੀ ਹੈ ਤੁਹਾਡੇ ਵਾਸਤੇ ਵੀ ਇਹਨਾਂ ਦਾ ਇਲਾਜ ਕੀਤਾ ਜਾਂਦਾ ਹੈ।
ਕੀ ਨਾਮ ਬਾਈ ਤੇਰਾ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ, ਕੀ ਹਾਲ ਬਣਾ ਲਿਆ ਤੂੰ? ਦੇਖ, ਜਦੋਂ ਕਿਸੇ ਦੇ ਸੱਟ ਲੱਗਦੀ ਹੈ ਨਾ, ਜ਼ਖਮ ਹੋ ਜਾਂਦਾ, ਵੱਡੀ ਸੱਟ, ਛੋਟੀ ਮਾੜੀ ਤਾਂ ਚੱਲ ਜਾਂਦੀ ਹੈ। ਜੇ ਉਹ ਬੰਦਾ ਬੀੜੀ ਪੀਂਦਾ, ਜਰਦਾ ਲਾਉਂਦਾ, ਤਾਂ ਵੀ ਉਹ ਸੱਟ ਠੀਕ ਨਹੀਂ ਹੁੰਦੀ। ਜੇ ਉਹ ਬੰਦਾ ਕੋਈ ਗੋਲੀ ਖਾਂਦਾ ਉਹ ਵੀ, ਕਿਉਂਕਿ ਜਿਹੜਾ ਆਪਣੇ ਖਰੀਂਢ ਆਉਣਾ ਹੁੰਦਾ ਉਹ ਹੁੰਦਾ ਆਪਣੇ ਜ਼ਖਮ ਨੂੰ ਸੁਕਾਉਣ ਵਾਲਾ ਖਰੀਂਢ ਜਿਹੜਾ ਸੈੱਲ ਹੁੰਦੇ ਆ ਉਹ। ਜਦੋਂ ਆਪਾਂ ਇਹ ਨਸ਼ਾ ਕਰਦੇ ਆ, ਆਪਣਾ ਲੀਵਰ ਉਹ ਵਾਲੇ ਸੈੱਲ ਨਹੀਂ ਬਣਾਉਂਦਾ। ਜੇ ਉਹ ਵਾਲੇ ਸੈੱਲ ਨਹੀਂ ਬਣਨਗੇ ਤਾਂ ਜ਼ਖਮ ਸੁੱਕਣਾ ਨਹੀਂ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਤੈਨੂੰ ਇਹ ਚੀਜ਼ ਛੱਡਣੀ ਪੈਣੀ ਹੈ।
ਮਹੀਨਾ ਹੋ ਗਿਆ ਘਰੇ ਬੈਠੇ ਨੂੰ, ਕੋਈ ਨਹੀਂ ਪੁੱਛਦਾ। ਸਿਵਲ ਚ ਰਹਿ ਲੁਧਿਆਣੇ ਕਿਸੇ ਨੇ ਨਹੀਂ ਪੁੱਛਿਆ ਵਾ। ਉਹਨਾਂ ਨੇ ਪਟਿਆਲੇ ਭੇਜਤਾ।
ਪਟਿਆਲੇ ਵਾਲਿਆਂ ਨੇ ਆਪਰੇਸ਼ਨ ਕੀਤਾ ਨਹੀਂ ਕੋਈ ਸਫਾਈ ਸਫੂਈ?
ਪਟਿਆਲੇ ਵਾਲੇ ਤਾਂ ਪੈਸੇ ਮੰਗਦੇ ਸੀ, ਸਕੈਨਾਂ ਕਰਾਓ, ਇਹ ਕਰਾਓ, ਪੈਸਾ ਇੰਨੀ ਗਾ, ਮਸਾਂ ਦਾ ਗੁਜ਼ਾਰਾ ਕਰਦੇ ਸੀ। ਲੋਕਾਂ ਨੇ ਉੱਤੇ ਇਕੱਠਾ ਕਰਕੇ ਦਿੱਤਾ ਤਾਂ ਮੈਂ ਘਰੇ ਲਿਆ ਕੇ ਪਾ ਲਿਆ, ਮੈਂ ਕਿੱਥੋਂ ਲਿਆਵਾਂ?
ਕਿੱਥੇ ਰਹਿੰਦੇ ਤੁਸੀਂ?
ਲੁਧਿਆਣੇ ਕਿਰਾਏ ਤੇ ਰਹਿੰਦੇ ਹਾਂ ਜੀ।
ਲੁਧਿਆਣੇ ਕਿੱਥੇ ਮਾਂ?
ਆਹ ਗਿੱਲ ਚੌਂਕ ਤੇ।
ਬਾਜੀਗਰ ਮਹੱਲਾ ਜੀ।
ਗਿੱਲ ਚੌਂਕ ਹੈ?
ਬਾਜੀਗਰ ਮਹੱਲਾ ਜੀ।
ਬਾਜੀਗਰ ਮੁਹੱਲੇ।
ਬਾਜੀਗਰ। ਜਿਹੜੀ ਆਹ ਚੀਜ਼ ਆ ਦੰਦਾਂ ਜੀਆਂ, ਇਹ ਲੱਤਾਂ ਦੇ ਪਹਿਲਾਂ ਵੀ ਸੀ ਤੇਰੇ?
ਨਾ ਜੀ ਨਾ, ਪਹਿਲਾਂ ਨਹੀਂ ਜੀ।
ਇਹ ਸੱਟ ਲੱਗਣ ਦਾ ਕਾਰਨ ਕੀ ਲੱਗਦਾ ਤੈਨੂੰ ਜ਼ਖਮ ਦਾ?
ਆਹ ਉਰੇ ਲੱਗੀ ਦੀ ਮਾੜੀ ਜੀ, ਆਹ ਉਰੇ ਇੱਥੇ ਲੱਗੀ ਦੀ, ਇੱਥੇ ਆਪਣੇ ਚੱਦਰ ਲੋਹੇ ਦੀ ਉਹ ਵੱਜੀ ਦੀ।
ਕੀ ਵੱਜਿਆ ਸੀ ਇੱਥੇ? ਅੱਛਾ, ਉਹਦੇ ਨਾਲ ਟੈਟਨਸ ਹੋ ਗਈ ਫਿਰ। ਹੈ, ਟੀਕਾ ਨਹੀਂ ਲਵਾਇਆ?
ਹਾਂ, ਇਹ ਨਾ ਹੀ ਇਹ ਆਰਾਮ ਆ ਗਿਆ, ਇਹਦੇ ਉੱਤੇ ਖਰੀਂਡ ਆ ਗਿਆ ਸੀਗਾ ਜੀ, ਐ ਕਾਲਾ ਖਰੀਂਡ ਜਿਹਾ ਆ ਗਿਆ ਸੀ।
ਟੇਬਲ ਰੱਖ।
ਉਦੋਂ ਬਾਅਦ ਗਿੱਲ ਚੌਂਕ ਉਹਦੇ ਵਿੱਚ ਦੀ ਲੰਘਾ, ਪਾਣੀ ਖੜਾ ਸੀ, ਉਹਦੇ ਵਿੱਚ ਦੀ ਲੰਘ ਗਿਆ ਮੈਂ।
ਅੱਛਾ, ਗੰਦੇ ਪਾਣੀ ਦੀ ਲੰਘ ਗਿਆ।
ਹਾਂ ਜੀ, ਉਦੋਂ ਬਾਅਦ ਦੂਏ ਦਿਨ ਲੱਤ ਸੁੱਜ ਗਈ, ਮੈਂ ਜਦੀ ਛਾਲੇ ਜਿਹੇ ਬਣਨ ਲੱਗ ਗਏ।
ਟੋਟਲ ਕਿੰਨੇ ਕੁ ਦਿਨ ਹੋ ਗਏ ਸੱਟ ਲੱਗੀ ਨੂੰ?
ਇਹ ਮਹੀਨੇ ਤੋਂ ਉੱਤੇ ਹੋ ਗਏ ਜੀ।
ਯਾਨੀ ਕਿ ਮਹੀਨਾ ਪਹਿਲਾਂ ਕੋਈ ਸੱਟ ਨਹੀਂ ਸੀ, ਕੋਈ ਜ਼ਖਮ ਨਹੀਂ ਸੀ ਲੱਤ ਤੇ?
ਇਹਨੇ ਨਾ ਜੀ, ਕੋਈ ਵੀ ਕੁਛ ਵੀ ਨਹੀਂ ਸੀ।
ਜੋ ਵੀ ਆ ਦਿਖ ਰਿਹਾ ਸਾਨੂੰ, ਇਹ ਮਹੀਨੇ 'ਚ ਹੀ ਹੋਇਆ ਸਾਰਾ ਕੁਝ।
ਹਾਂ ਜੀ ਹਾਂ, ਇਹ ਬਸ 4 ਕੁ ਦਿਨਾਂ 'ਚ ਹੀ ਹੋ ਗਏ ਜੀ।
ਤੇ ਹੁਣ ਉਹੀ ਹਰਜਿੰਦਰ ਸਿੰਘ ਹੈ ਜੀ ਵੀਰ ਦੀ, ਜਿਹਦੀ ਲੱਤ ਸਾਰੀ ਗਲੀ ਹੋਈ ਸੀ। ਹੁਣ ਅੰਦਰੋਂ ਸਾਫ਼ ਕਰਕੇ, ਪੱਸ ਕੱਢ ਕੇ, ਜ਼ਖਮ ਸਾਫ਼ ਕਰਕੇ ਪੱਟੀ ਕਰਤੀ ਆ। ਕਈ ਵਾਰੀ ਅਸੀਂ ਅਣਗਹਿਲੀ ਕਰ ਜਾਂਦੇ ਹਾਂ। ਵੀਰ ਦੇ ਛੋਟੀ ਜਿਹੀ ਸੱਟ ਲੱਗੀ ਸੀ, ਪੱਤੀ ਲੱਗੀ ਸੀ ਲੱਤ ਤੇ, ਤੇ ਬਾਈ ਨੇ ਦਵਾਈ ਲੈ ਲਈ, ਟੀਕਾ ਵੀ ਲਵਾ ਲਿਆ, ਪੱਟੀ ਵੀ ਕਰਾ ਲਈ। ਥੋੜੇ ਦਿਨਾਂ ਬਾਅਦ ਮੀਂਹ ਪਿਆ ਹੋਇਆ ਸੀਗਾ, ਪਾਣੀ ਖੜਾ ਸੀ ਸੜਕ ਤੇ ਗੰਦਾ, ਉਹਦੇ ਵਿੱਚ ਦੀ ਲੰਘ ਗਿਆ ਗੰਦੇ ਪਾਣੀ ਦੇ। ਹੁਣ ਲੁਧਿਆਣੇ ਸ਼ਹਿਰ ਦੀਆਂ ਗਲੀਆਂ ਦਾ, ਨਾਲੀਆਂ ਦਾ ਗੰਦਾ ਤੇਜ਼ਾਬੀ ਪਾਣੀ, ਪਤਾ ਨਹੀਂ ਕੀ ਕੁਛ ਉਹਦੇ 'ਚ ਰਲਿਆ ਹੁੰਦਾ। ਉਹ ਪਾਣੀ ਜਦੋਂ ਹੀ ਜ਼ਖਮ ਨੂੰ ਲੱਗਿਆ, ਜਾ ਕੇ ਘਰੇ ਗਿਆ, ਉਦੋਂ ਹੀ ਲੱਤ ਸੁੱਜ ਗਈ। ਦੂਏ ਦਿਨ ਏਡੇ ਏਡੇ ਛਾਲੇ ਹੋ ਗਏ ਆ, ਪੂਰਾ ਪੱਟ ਗਲ ਗਿਆ ਤੇ ਆ ਪੂਰੀ ਲੱਤ ਗਲ ਗਈ, ਪੈਰ ਗਲ ਗਿਆ। ਇੱਕ ਮਹੀਨੇ 'ਚ ਐਸੇ ਹਾਲਾਤ ਬਣ ਗਏ ਵੀ ਪੱਟ ਕੋਲੋਂ ਲੱਤ ਵੱਢਣ ਵਾਲੇ ਹਾਲਾਤ ਬਣ ਗਏ। ਤੇ ਗਲਿਆ ਹੋਇਆ ਘਰੇ ਪਿਆ, ਗਰੀਬ ਆ, ਕੋਲੇ ਪੈਸਾ ਨਹੀਂ। ਸਿਵਲ ਹਸਪਤਾਲ ਗਏ, ਉਹ ਤਾਂ ਪੱਟੀ ਵੀ ਨਹੀਂ ਕਰਦੇ। ਉਹ ਕੀ ਕਰਦੇ ਆ, ਸਿੱਧਾ ਰਜਿੰਦਰਾ ਹਸਪਤਾਲ, ਪੀਜੀਆਈ ਜਾਂ ਪਟਿਆਲੇ, ਉਹਨਾਂ ਕੋਲੇ ਦੋ ਹੀ ਕੰਮ ਆ, ਉੱਥੇ ਭੇਜ ਦਿੰਦੇ ਆ। ਇਹਨਾਂ ਨੂੰ ਪਟਿਆਲੇ ਭੇਜਤਾ। ਪਟਿਆਲੇ 2 ਦਿਨ ਰਹੇ, ਜੇਬ 'ਚ ਪੈਸਾ ਨਹੀਂ ਸੀ ਕੋਲੇ, ਉਹ ਪੈਸੇ ਮੰਗੀ ਜਾਂਦੇ ਸੀ ਪੱਟੀਆਂ ਦੇ, ਸਮਾਨ ਦੇ, ਉਹਦੇ ਦਵਾਈਆਂ ਦੇ, ਟੀਕਿਆਂ ਦੇ। ਤੇ ਇਹ ਦੋਨੋਂ ਮਾਵਾਂ ਧੀਆਂ ਵਿਚਾਰੀਆਂ, ਇਹ ਵੀ ਐਵੇਂ ਕੰਮ ਕਰ ਕਰਕੇ ਘਰ ਦਾ ਗੁਜ਼ਾਰਾ ਕਰਦੇ ਸੀ, ਇਹਦੇ ਸਿਰ ਤੇ ਹੀ ਰੋਟੀ ਚੱਲਦੀ ਸੀ। ਗਰੀਬ ਪਰਿਵਾਰ ਆ, ਕਿਰਾਏ ਤੇ ਰਹਿੰਦਾ। ਤੇ ਫਿਰ ਪਟਿਆਲੇ ਤੋਂ ਵਾਪਸ ਲੈ ਆਏ। ਹੁਣ ਫਿਰ 20-25 ਦਿਨ ਹੋ ਗਏ ਘਰੇ ਲਈ ਬੈਠੇ ਸੀ, ਲੱਤ ਹੋਰ ਗਲੀ ਜਾਂਦੀ ਸੀ, ਤੜਫਦਾ ਦੇਖਿਆ ਨਹੀਂ ਸੀ ਜਾਂਦਾ। ਮਹੱਲੇ ਵਾਲਿਆਂ ਨੇ ਹੀ, ਚਾਰ ਵੀਰਾਂ ਨੇ ਇਕੱਠੇ ਹੋ ਕੇ ਥੋੜੇ ਪੈਸੇ ਇਕੱਠੇ ਕੀਤੇ, ਪੱਟੀ ਪੁੱਟੀ ਕਰਾਉਂਦੇ ਸੀ। ਅੱਜ ਗੱਡੀ ਕਰਾ ਕੇ ਇੱਥੇ ਸਾਡੇ ਕੋਲੇ ਭੇਜਿਆ ਇਹਨਾਂ ਨੂੰ। ਕੱਲ ਕੈਂਪ ਲੱਗਿਆ ਸੀ supneya da ghar, ਉੱਥੇ ਇਹ ਸ਼ਾਮ ਨੂੰ ਸਾਡੇ ਕੋਲੇ ਪਹੁੰਚੇ। ਅੱਜ ਇਸ ਵੀਰ ਦੀ ਜਿਹੜੀ ਹਾਲਤ ਸੀ ਹਰਜਿੰਦਰ ਸਿੰਘ ਦੀ, ਇਦਾਂ ਦੇ ਬਹੁਤ ਸਾਰੇ ਵੀਰ ਆ ਜਿਨ੍ਹਾਂ ਦੇ ਕਿਸੇ ਦੇ ਸੱਟ ਲੱਗ ਗਈ, ਉਹਨਾਂ ਦੀ ਲੱਤ ਬਾਂਹ ਗਲ ਗਈ, ਕੋਈ ਬਾਂਹ ਨਹੀਂ ਫੜਦਾ, ਅਖੀਰ ਲੱਤ ਬਾਂਹ ਵੱਢਣੀ ਪੈ ਜਾਂਦੀ ਆ। ਜੇ ਇਹ ਅਪਾਹਜ ਹੋ ਜਾਂਦਾ ਵੀਰ, ਤਾਂ ਇਹ ਡਾਇਰੈਕਟ ਸਿੱਧਾ ਮਜ਼ਦੂਰ ਤੋਂ, ਇਹ ਸਿੱਧਾ ਕਿਰਤੀ ਮਜ਼ਦੂਰ ਤੋਂ ਭਿਖਾਰੀ ਬਣ ਜਾਣਾ ਸੀ। ਕਿਉਂਕਿ ਜਦੋਂ ਮਜ਼ਦੂਰ ਦੀ ਲੱਤ ਬਾਂਹ ਵੱਢੀ ਜਾਂਦੀ ਆ ਨਾ, ਉਹ ਭਿਖਾਰੀ ਬਣ ਜਾਂਦਾ, ਉਹਦੇ ਕੋਲੇ ਮੰਗਣ ਤੋਂ ਬਿਨਾਂ ਕੋਈ ਹੋਰ ਸਾਧਨ ਹੀ ਨਹੀਂ ਬਚਦਾ। ਕਿਉਂਕਿ ਇਹੀ ਹੱਥ ਪੈਰ ਹੀ ਫੈਕਟਰੀਆਂ, ਇਹੀ ਹੱਥ ਪੈਰ ਹੀ ਇਹਨਾਂ ਦੇ ਦੁਕਾਨਾਂ, ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਵਾ। ਇਸ ਕਰਕੇ ਸਾਡੀ ਬੇਨਤੀ ਹੈ, ਜੇ ਤੁਹਾਡੇ ਆਸ-ਪਾਸ ਕੋਈ ਐਸੀ ਹਾਲਤ 'ਚ ਬੰਦਾ ਹੁੰਦਾ, ਉਹਦੀ ਬਾਂਹ ਫੜਿਆ ਕਰੋ, ਉਹਦੀ ਮਦਦ ਕਰਿਆ ਕਰੋ। ਡਾਕਟਰਾਂ ਨੂੰ ਬੇਨਤੀ ਆ ਵੀ ਜੇ ਤੁਹਾਡੇ ਕੋਲੇ ਕੋਈ ਇਦਾਂ ਦਾ ਮਰੀਜ਼ ਹੁੰਦਾ, ਥੋੜਾ ਜਿਹਾ ਇਨਸਾਨੀਅਤ ਨੂੰ ਉੱਪਰ ਰੱਖ ਕੇ ਉਹਦੀ ਮਦਦ ਕਰਿਆ ਕਰੋ, ਨਿਰਾ ਪੂਰਾ ਪੈਸੇ ਹੀ ਨਹੀਂ।
ਹੁਣ ਆਹ ਧੀ ਸਵੇਰੇ ਰੋਂਦੀ ਸੀ, ਦੱਸਦੀ ਸੀ ਵੀ ਮੇਰੇ ਪਾਪਾ ਹੀ ਆ ਕਮਾਉਣ ਵਾਲੇ, ਵੀ ਸਾਡੇ ਘਰੇ ਤਾਂ ਕੁਝ ਵੀ ਨਹੀਂ, ਜੇ ਪਾਪਾ ਨੂੰ ਕੁਝ ਹੋ ਗਿਆ ਤੇ ਪੂਰਾ ਪਰਿਵਾਰ ਹੀ ਖਤਮ ਹੋ ਜਾਣਾ ਸੀ, ਕਈ ਜ਼ਿੰਦਗੀਆਂ ਖਤਮ ਹੋ ਜਾਣੀਆਂ ਸੀ। ਤੇ ਅਰਦਾਸ ਕਰਿਓ ਹਰਜਿੰਦਰ ਬਾਈ ਇੱਥੋਂ ਤੁਰ ਕੇ ਜਾਵੇ ਘਰੇ, ਠੀਕ ਹੋ ਕੇ ਆਪਦੇ ਪੈਰਾਂ ਤੇ ਹੋ ਕੇ ਆਪਣੀ ਧੀ ਦੇ ਕਾਰਜ ਕਰੇ, ਆਪਣੇ ਪਰਿਵਾਰ ਦੀ ਪਰਵਰਿਸ਼ ਕਰੇ। ਤਿੰਨੋਂ ਹੀ ਮੈਂਬਰ ਨੇ ਘਰ 'ਚ, ਚੌਥਾ ਹੋਰ ਕੋਈ ਨਹੀਂ। ਬਹੁਤ ਧੰਨਵਾਦ ਮਹੱਲੇ ਵਾਲਿਆਂ ਦਾ ਜਿਨ੍ਹਾਂ ਨੇ ਇੱਥੇ ਭੇਜਿਆ। ਲੁਧਿਆਣੇ ਤੋਂ ਇਹ ਵੀਰ ਹੁਣੀ ਇੱਥੇ ਸਾਡੇ ਕੋਲੇ ਪਹੁੰਚੇ ਆ। ਇਹਨਾਂ ਵਾਸਤੇ ਜ਼ਰੂਰ ਅਰਦਾਸ ਬੇਨਤੀ। waheguru ਜੀ ਕਾ ਖਾਲਸਾ, waheguru.